ਹੜ੍ਹ ਪੀੜਤ ਪਰਿਵਾਰ ਨੇ, ਹੜ੍ਹ ਪੀੜਤ ਪਿੰਡ ਨੇ, ਉਹਨਾਂ ਤੇ ਲਗਾਤਾਰ ਜਿਹੜਾ ਰਾਹਤ ਸਮੱਗਰੀ ਦਾ ਕੰਮ ਹੈ ਉਹ ਜਾਰੀ ਹੈ। ਔਰ ਜਿੱਥੇ ਮਨੁੱਖੀ ਜ਼ਿੰਦਗੀ ਨੂੰ ਜਿਉਣ ਦੇ ਲਈ ਘਰ ਦੀਆਂ ਚੁੱਲ੍ਹੇ ਚੌਂਕੇ ਦੀਆਂ ਲੋੜਾਂ ਲਈ ਸਮਾਨ ਦਿੱਤਾ ਜਾ ਰਿਹਾ, ਉਹਦੇ ਨਾਲ ਦੀ ਨਾਲ ਜਿਹੜਾ ਪਸ਼ੂਆਂ ਦਾ ਚਾਰਾ ਆ ਉਹ ਵੀ ਦਿੱਤਾ ਜਾ ਰਿਹਾ, ਤਾਂ ਜੋ ਜਿਹੜੇ ਪਸ਼ੂ ਆ ਉਹ ਕਿਸੇ ਵੀ ਤਰ੍ਹਾਂ ਦਾ ਉਹ ਸੰਕਟ 'ਚ ਨਾ ਆਉਣ। ਸੋ ਅੱਜ ਮੈਂ ਪਿੰਡ ਖੁਦਾਈਪੁਰ jaitpur ਦੇ ਅੰਦਰ ਆਪਣੇ ਲੋਕਾਂ ਦੇ ਵਿੱਚ ਆਇਆ ਔਰ ਰਾਸ਼ਨ ਵੀ ਜਿਹੜਾ ਉਹ ਵੰਡਿਆ ਗਿਆ ਲੋੜਵੰਦ ਪਰਿਵਾਰਾਂ ਨੂੰ ਖੁੱਲੇ ਮਨ ਦੇ ਨਾਲ, ਔਰ ਪਸ਼ੂਆਂ ਦਾ ਚਾਰਾ ਜਿਹੜਾ ਆ ਉਹ ਵੀ ਇੱਕ ਇੱਕ ਪਰਿਵਾਰ ਨੂੰ ਇੱਕ ਇੱਕ ਕੁਆਂਟਲ ਜਿਹੜਾ ਉਹ ਜਿਹੜਾ ਦਿੱਤਾ ਗਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਆਦੇਸ਼ ਹੈ ਵੀ ਕੋਈ ਵੀ ਪਰਿਵਾਰ ਜਿਹੜਾ ਪਾਣੀ ਤੋਂ ਪੀੜਤ ਹੈਗਾ ਆ, ਹੜ੍ਹ ਤੋਂ ਪੀੜਤ ਹੈਗਾ, ਉਹ ਕਿਸੇ ਵੀ ਤਰ੍ਹਾਂ ਦੇ ਸੰਕਟ 'ਚ ਨਾ ਰਵੇ। ਸੋ ਲਗਾਤਾਰ ਕੱਲਾ ਇੱਕ ਨਹੀਂ, ਅੱਜ ਸਹਾਰਨਪੁਰ, ਗੱਜੂ, ਜਗੀਰ, ਚੇਲੇ ਚੱਕ, ਤਾਰਪੁਰ, ਅਦਾਲਤਪੁਰ, ਅਦਾਲਤਗੜ੍ਹ, ਅੱਜ ਦਰਜਨਾਂ ਪਿੰਡਾਂ ਦੇ ਅੰਦਰ ਜਿਹੜਾ ਆ ਉਹ ਸਾਡੀਆਂ ਟੀਮਾਂ ਨੇ, ਮੈਂ ਵੀ ਜਿਹੜਾ ਆ ਉਹ ਲੋਕਾਂ ਦੇ ਅੰਦਰ ਰਾਸ਼ਨ ਵੰਡ ਰਿਹਾ, ਚਾਰਾ ਵੰਡ ਰਿਹਾ। ਸੋ ਲਗਾਤਾਰ ਲੋਕਾਂ ਦੇ ਵਿੱਚ ਆ, ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਸੋ ਅਸੀਂ ਪੰਜਾਬ ਸਰਕਾਰ ਵੱਲੋਂ ਪੂਰੀ ਤਰ੍ਹਾਂ ਜਿਹੜਾ ਉਹ ਹਰੇਕ ਘਰ ਤੱਕ ਅਸੀਂ ਜਾਣਾ। ਪਹਿਲੇ ਪੜਾਅ ਦੇ ਵਿੱਚ ਅਸੀਂ ਰੈਸਕਿਊ ਕੀਤਾ, ਸਾਰੀਆਂ ਜਾਨਾਂ ਬਚਾਈਆਂ ਗਈਆਂ। ਹੁਣ ਸਾਡਾ ਰਾਸ਼ਨ ਵੰਡਣ ਦਾ ਕੰਮ ਜਿਹੜਾ ਉਹ ਚੱਲ ਰਿਹਾ। ਹੋਰ 2, 4, 5 ਦਿਨਾਂ ਦੇ ਬਾਅਦ ਮਾਨ ਸਾਹਿਬ ਨੇ ਆਦੇਸ਼ ਦਿੱਤਾ ਵੀ ਸਪੈਸ਼ਲ ਗਰਦੌਰੀਆਂ ਕਰਾ ਕੇ ਪਿੰਡਾਂ ਦੀਆਂ ਫਸਲਾਂ ਦੀਆਂ ਵੀ, ਜਿਨ੍ਹਾਂ ਦੇ ਘਰ ਡਿੱਗੇ ਆ ਉਹਨਾਂ ਦੇ ਵੀ, ਔਰ ਬਣਦਾ ਜਿਹੜਾ ਹੈ ਉਹਨਾਂ ਦੀ ਮਦਦ ਆ ਉਹ ਪੰਜਾਬ ਸਰਕਾਰ ਕਰੇਗੀ। ਸੋ ਸਾਰੀਆਂ ਟੀਮਾਂ ਸਾਡੀਆਂ ਚੜ੍ਹਦੀ ਕਲਾ 'ਚ ਹੋ ਕੇ ਕੰਮ ਕਰ ਰਹੀਆਂ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਚਟਾਨ ਵਾਂਗ ਖੜੇ ਹਾਂ।